ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲ ਕਰਾਂਗੇ ਰੱਖੜ ਪੁੰਨਿਆ ਦੇ ਮੌਕੇ ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਸਿਆਸੀ ਕਾਨਫਰੰਸ ਬਾਬਾ ਬਕਾਲਾ ਵਿਖੇ ਕੀਤੀ ਗਈ। ਸੋ ਬਾਬਾ ਬਕਾਲਾ ਸਾਹਿਬ ਵਿਖੇ ਕੀਤੀ ਗਈ ਇਸ ਕਾਨਫਰੰਸ ਦੇ ਵਿੱਚ ਸਿਰਫ ਤੇ ਸਿਰਫ ਸਿਆਸਤ ਤੋਂ ਬਿਨਾਂ ਹੋਰ ਕਿਸੇ ਵੀ ਚੀਜ਼ ਦਾ ਜ਼ਿਕਰ ਨਹੀਂ ਹੋਇਆ, ਕਿਉਂਕਿ ਇਹ ਇੱਕ ਅਜਿਹੀ ਕਾਨਫਰੰਸ ਹੈ ਜਿਸ ਵਿੱਚ ਧਰਮ ਸੰਬੰਧਿਤ ਬਹੁਤ ਸਾਰਾ ਜ਼ਿਕਰ ਹੋ ਸਕਦਾ ਹੈ, ਪਰ ਕਿਸੇ ਵੀ ਕਾਨਫਰੰਸ ਦੇ ਵਿੱਚ ਧਰਮ ਦੇ ਸੰਬੰਧਿਤ ਕੋਈ ਵੀ ਗੱਲ ਨਹੀਂ ਕੀਤੀ ਗਈ। ਗੱਲ ਹੋਈ ਤਾਂ ਸਿਰਫ ਸਿਰਫ ਸਿਆਸਤ ਦੀ। ਇਸ ਮੌਕੇ ਸੀਐਮ ਮਾਨ ਵੀ ਇੱਥੇ ਪਹੁੰਚੇ ਸਨ। ਉਹਨਾਂ ਦੇ ਵੱਲੋਂ ਜਿੱਥੇ ਆਪਣੇ ਕੰਮਾਂ ਦਾ ਵੇਰਵਾ ਦਿੱਤਾ ਗਿਆ ਤਾਂ ਉੱਥੇ ਹੀ ਵਿਰੋਧੀ ਧਿਰਾਂ ਤੇ ਵੀ ਰੱਜ ਕੇ ਨਿਸ਼ਾਨੇ ਸਾਧੇ ਗਏ। ਗੱਲ ਕਰੀਏ ਤਾਂ ਕਾਂਗਰਸ ਦੇ ਬਾਜਵਾ ਤੋਂ ਲੈ ਕੇ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਹੁਣਾਂ ਤੱਕ ਉਹਨਾਂ ਨੇ ਸਭ ਤੇ ਤੰਜ ਕੱਸੇ ਤੇ ਸਭ ਨੂੰ ਪੁੱਛਿਆ ਕਿ ਆਖਿਰਕਾਰ ਉਹ ਲੀਡਰ ਕਿੱਧਰ ਗਏ ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਸਨ। ਹੋਰ ਕੀ ਕੁਝ ਕਹਿਣਾ ਸੀਐਮ ਮਾਨ ਹੁਣਾਂ ਦਾ, ਆਓ ਸੁਣਦੇ ਹਾਂ।
ਉਹ ਕਿੱਧਰ ਗਏ ਹੁਣ ਬਾਜਵੇ ਹੋਰੀ, ਕਿੱਧਰ ਗਏ ਹੁਣ ਉਹ ਜਾਖੜ ਹੋਰੀ? ਕਦੇ ਬੋਲੇ ਹੀ ਨਹੀਂ, ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਸਾਡੇ ਝੂਠ ਲੋਕ ਫੜ ਲੈਂਦੇ ਆ। ਹੁਣ ਹੁਣ ਉਹ ਜ਼ਮਾਨਾ ਰਿਹਾ ਨਹੀਂ। ਹੁਣ ਤਾਂ ਜਿਹੜਾ ਲੋਕਾਂ ਨਾਲ ਮਿਲੂਗਾ, ਲੋਕਾਂ ਨਾਲ ਹੱਥ 'ਚ ਅੱਖ 'ਚ ਅੱਖ ਪਾ ਕੇ, ਹੱਥ 'ਚ ਹੱਥ ਪਾ ਕੇ ਗੱਲ ਕਰੂਗਾ, ਉਸੇ ਨਾਲ ਚੱਲਣਗੇ ਲੋਕ। ਹੁਣ ਉਹ ਜ਼ਮਾਨਾ ਲੰਘ ਗਿਆ ਕਿ ਮੈਂ ਫਲਾਨਾ ਲੀਡਰ ਹਾਂ ਜੀ, ਮੈਂ ਐਂ ਕਹਿਤਾ ਤਾਂ ਲੋਕ ਮੇਰੇ ਨਾਲ ਚੱਲਣਗੇ। ਨੋ, ਉਹ ਜ਼ਮਾਨਾ ਨਹੀਂ ਹੈਗਾ। ਮਿਹਨਤਾਂ ਕਰਨੀਆਂ ਪੈਣਗੀਆਂ, ਲੋਕਾਂ ਦੇ ਵਿੱਚ ਜਾਣਾ ਪਊਗਾ, ਉਹਨਾਂ ਦੀਆਂ ਮੁਸ਼ਕਲਾਂ ਸੁਣਨੀਆਂ ਪੈਣਗੀਆਂ, ਗਲੀ ਗਲੀ ਜਾਣਾ ਪਊਗਾ, ਘਰ ਘਰ ਜਾਣਾ ਪਊਗਾ, ਵਿੰਡੋ ਟੂ ਵਿੰਡੋ ਜਾਣਾ ਪਊਗਾ, ਤਾਂ ਲੋਕ ਅੱਜ ਕੱਲ੍ਹ। ਵਧੀਆ ਗੱਲ ਹੈ, ਮੈਂ ਤਾਂ ਕਹਿੰਦਾ ਇਹ ਤਾਂ ਮੈਂ ਹੀ ਸਿਖਾਏ ਨੇ ਨਾ ਸਵਾਲ ਪੁੱਛਣੇ, ਤਾਂ ਮੈਂ ਹੀ ਸਿਖਾਏ ਨੇ। ਸੰਗਰੂਰ ਜਦੋਂ ਮੈਂ ਕਹਿੰਦਾ ਹੁੰਦਾ ਸੀ ਤਾਂ ਸਵਾਲ ਪੁੱਛਿਆ ਕਰੋ, ਸਾਨੂੰ ਵੀ ਪੁੱਛਿਆ ਕਰੋ, ਮੈਨੂੰ ਵੀ ਪੁੱਛ ਲੈਂਦੇ ਨੇ, ਜਵਾਬ ਦਿੰਨਾ। ਜਵਾਬ ਦੇਣ 'ਚ ਤਾਂ ਮੈਂ ਕੋਈ ਆਨਾਕਾਨੀ ਤਾਂ ਕਰਾਂ ਨਾ ਜੇ ਕਿਸੇ ਗੱਲੋਂ ਕਾਣਾ ਹੋਵਾਂ। ਮੈਂ ਤਾਂ ਕਹਿੰਦਾ ਪੁੱਛੋ, ਪਰ ਉਹਨਾਂ ਨੂੰ ਵੀ ਪੁੱਛਿਓ ਵੀ ਆਹ ਐਂ ਕਿਉਂ। ਮੈਂ ਇੱਕ ਨਵੰਬਰ ਨੂੰ ਡਿਬੇਟ ਰੱਖ ਲਈ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ, ਵੀ ਉੱਥੇ ਆ ਕੇ ਆਪਾਂ ਰੋਜ਼ ਹਰ ਰੋਜ਼ ਮੇਰੇ ਵਿਰੁੱਧ ਬੋਲੀ ਜਾਂਦੇ ਹੋ, ਆ ਜਾਓ ਤੁਹਾਡੀਆਂ ਕੁਰਸੀਆਂ ਲਾਉਂਦੇ ਆ, ਆਜੋ ਬਹਿ ਕੇ ਗੱਲ ਕਰਦੇ ਆ। ਇੱਕ ਨਹੀਂ ਆਇਆ। ਆਇਆ ਸੀ ਕੋਈ? ਇੱਕ ਵੀ ਨਹੀਂ ਆਇਆ ਜੀ। ਬਸ ਗੱਲਾਂ ਕਰਨ ਨੂੰ ਨੇ। ਆ ਕੱਲ੍ਹ ਮੈਂ ਕਰੋੜ ਕਰੋੜ ਰੁਪਈਆ ਦਿੱਤਾ ਪਲੇਅਰਾਂ ਨੂੰ, ਆ ਪਰਸੋਂ ਨੌਕਰੀਆਂ ਦਿੱਤੀਆਂ ਚਾਰ ਸੌ ਸੋਲਾਂ, ਉਦੋਂ ਪਹਿਲਾਂ ਪੁਲਿਸ ਦੇ ਵਿੱਚ ਨੌਕਰੀਆਂ ਦਿੱਤੀਆਂ। ਕੋਈ ਇੱਕ ਬੋਲਿਆ ਵੀ ਬਹੁਤ ਬਹੁਤ ਵਧੀਆ ਕੰਮ ਕੀਤਾ ਸਰਕਾਰ ਨੇ? ਨਾ। ਕਿਸੇ ਵਿਰੋਧੀ ਪਾਰਟੀ ਵਾਲੇ ਨੇ ਕਿਹਾ ਕਿਹਾ ਜੀ ਸਾਡੇ ਜਿਹੜੇ ਪਲੇਅਰ ਗਏ ਸੀ ਓਲੰਪਿਕ 'ਚ, ਕਰੋੜ ਕਰੋੜ ਰੁਪਈਆ ਉਹਨਾਂ ਨੂੰ ਦੇਤਾ ਤੇ ਪੰਦਰਾਂ ਪੰਦਰਾਂ ਲੱਖ ਉਹਨਾਂ ਨੂੰ ਵੀ ਦੇਤਾ ਜਿਹੜੇ ਗਏ ਸੀ, ਮੈਡਲ ਭਾਵੇਂ ਨਹੀਂ ਆਇਆ ਪਰ ਗਏ ਸੀ। ਕੋਈ ਬੋਲਿਆ?
ਜ਼ਬਾਨ ਸੜ ਜੇ ਇਹਨਾਂ ਦੀ ਕਿ ਜੇ ਮੂੰਹੋਂ ਕੋਈ ਅੱਖਰ ਨਿਕਲ ਜੇ ਨਾ ਜੀ, ਤਾਰੀਫ ਨਹੀਂ ਕਰਨੀ, ਬਸ ਉਹੀ ਭਗਵੰਤ ਮਾਨ ਤੇ ਤਵਾ ਲਾਉਣਾ, ਇਹ ਐਂ ਕਿਉਂ ਬਣ ਗਿਆ, ਇਹ ਐਂ ਕਿਉਂ ਹੋ ਗਿਆ, ਇਹ ਗੱਡੀ ਦੀ ਮੂਹਰਲੀ ਸੀਟ ਤੇ ਕਿਉਂ ਬਹਿੰਦਾ ਹੈ, ਇਹ ਗੱਡੀ ਦੀ ਪਿਛਲੀ ਸੀਟ ਤੇ ਕਿਉਂ ਨਹੀਂ ਬਹਿੰਦਾ, ਇਹ ਐਂ ਵਿੱਚ ਗੱਡੀ ਅੱਧ ਚੋਂ ਕਿਉਂ ਰੋਕ ਲੈਂਦਾ, ਐਂ ਥੋੜੀ ਹੁੰਦਾ ਹੁੰਦਾ। ਇਹ ਵਿਧਾਨ ਸਭਾ 'ਚ ਹਰੇਕ ਸਵਾਲ ਦਾ ਜਵਾਬ ਆਪ ਕਿਉਂ ਦਿੰਦਾ, ਐਂ ਥੋੜੀ ਹੁੰਦਾ ਹੁੰਦਾ। ਲੈ ਦੱਸ, ਆ ਗੱਲਾਂ ਨਹੀਂ, ਆ ਕੋਈ ਗੱਲਾਂ ਨੇ ਕਰਨ ਵਾਲੀਆਂ? ਕੋਈ ਪੰਜਾਬ ਦੇ ਮੁੱਦੇ ਦੀ ਗੱਲ ਕਰੋ। ਆ ਨਹਿਰਾਂ, ਆ ਨਦੀਆਂ ਤੁਹਾਡੇ ਕੋਲੇ ਪਹੁੰਚ ਗਈਆਂ, ਉਹ ਕੱਸੀਆਂ ਦਾ ਪਾਣੀ ਚਾਲੀ ਚਾਲੀ ਸਾਲ ਬਾਅਦ ਪਹੁੰਚਿਆ। ਇਹ ਤੋਂ ਪਹਿਲਾਂ ਕਦੇ ਇਹਨਾਂ ਨੇ ਗੱਲ ਕੀਤੀ ਸੀ ਪਾਣੀ ਦੀ? ਕਦੇ ਦਰਖਤਾਂ ਦੀ ਗੱਲ ਕੀਤੀ ਸੀ ਇਹਨਾਂ ਨੇ? ਨਾ। ਆਪਦੇ ਪੁੱਤ, ਆਪਣੇ ਭਤੀਜੇ, ਆਪਦੇ ਹੀ ਸਾਲੇ, ਆਪਦੇ ਹੀ ਜੀਜੇ, ਬਸ। ਸੋ ਵੀਰੋ, ਥੋੜਾ ਜਿਹਾ ਔਖਾ ਹੈਗਾ ਕੰਮ ਇਹ, ਹੌਲੀ ਹੌਲੀ ਲੋਕਾਂ ਦੇ ਮਨ 'ਚ ਆਊਗੀ ਗੱਲ ਇਹ ਕਿ ਹਾਂ ਯਾਰ, ਆਪਾਂ ਤਾਂ ਉਹੀ ਰਹਿ ਗਏ ਯਾਰ ਪਿੱਛੇ, ਤੇ ਹੁਣ ਪਾਣੀ ਪਹੁੰਚ ਗਿਆ, ਕੱਸੀਆਂ ਦਾ ਪਾਣੀ ਰੋਜ਼ ਪਹੁੰਚ ਰਿਹਾ ਹੈ। ਜਿੰਨੇ ਦਿਨ ਆਪਾਂ ਨੂੰ ਹੋ ਗਏ ਅਠਾਰਾਂ ਸੌ, ਇੱਕ ਕਿਸੇ ਨੇ ਮੈਨੂੰ ਡਾਟਾ ਭੇਜਿਆ, ਅਠਾਰਾਂ ਸੌ ਅੱਸੀ ਦਿਨ ਦੇ ਨੇੜੇ ਤੇੜੇ ਆਪਣੀ ਸਰਕਾਰ ਬਣੀ ਨੂੰ ਹੋ ਗਏ, ਚੁਤਾਲੀ ਹਜ਼ਾਰ ਛੇ ਸੌ ਛਿਆਹਠ ਨੌਕਰੀਆਂ ਦਿੱਤੀਆਂ। ਇਸ ਹਿਸਾਬ ਨਾਲ ਇੱਕ ਦਿਨ 'ਚ ਇਕਵੰਜਾ ਨੌਕਰੀਆਂ ਬਣਦੀਆਂ ਨੇ। ਹਰ ਰੋਜ਼ ਇਕਵੰਜਾ ਸਰਕਾਰੀ ਨੌਕਰੀਆਂ ਆਪਣੀ ਸਰਕਾਰ ਦੇ ਰਹੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।